ਹਾਂਜੀ ਭੈਣ ਜੀ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ। ਕੀ ਨਾਮ ਭੈਣ ਜੀ ਆਪਣਾ?
ਊਸ਼ਾ ਰਾਣੀ।
ਸ਼ਰਾਣੀ। ਕਿਹੜੀ ਜਗ੍ਹਾ ਤੋਂ ਆਏ ਆ?
ਢੇਸੀਆਂ ਕਰਨ।
ਅੱਛਾ ਜੀ, ਤੇ ਤੁਹਾਨੂੰ ਕੀ ਪ੍ਰੋਬਲਮ ਤੁਹਾਨੂੰ?
ਮੈਨੂੰ ਭਾਜੀ ਰੀੜ ਦੀ, ਲੱਕ ਦੇ ਡਿਸਕ ਦੀ ਪ੍ਰੋਬਲਮ ਸੀ, ਰੀੜ ਦੀ ਹੱਡੀ।
ਤੇ ਦੂਜੀ ਹੋਰ ਕਿਹੜੀ ਪ੍ਰੋਬਲਮ?
ਗੋਡੇ।
ਗੋਡੇ ਪ੍ਰੋਬਲਮ ਸੀ?
ਹਾਂਜੀ।
ਤੇ ਅੱਛਾ, ਠੀਕ ਹੈ ਜੀ।
ਖੂਨ ਗਾੜਾ ਸੀ, ਯੂਰੀਆ ਬਹੁਤ ਜ਼ਿਆਦਾ ਵੱਧਦਾ ਸੀਗਾ।
ਤੇ ਕਿੰਨੇ ਸਾਲ ਹੋ ਗਏ ਇਹ?
ਅੱਠ ਦਸ ਸਾਲ ਤੋਂ ਪੁਰਾਣੀ ਆ।
ਅੱਛਾ, ਠੀਕ ਹੈ ਜੀ। ਤੇ ਤੇ ਪਹਿਲਾਂ ਦਵਾਈ ਕਿੱਥੋਂ ਖਾਧੀ ਤੁਸੀਂ ਪਹਿਲਾਂ?
ਹਾਂਜੀ, ਇੱਥੋਂ ਮੈਂ ਸਹੀ ਆ, ਇੱਥੋਂ ਠੀਕ। ਪਹਿਲਾਂ ਖਾਧੀ, ਫਗਵਾੜੇ ਤੋਂ ਵੀ ਖਾਧੀ ਆ, ਗੁਰਾਇਆ, ਲੁਧਿਆਣਾ, ਕੋਈ ਛੱਡਿਆ ਹੀ ਨਹੀਂ ਹੈਗਾ।
ਅੱਛਾ, ਠੀਕ ਹੈ ਜੀ।
ਬਹੁਤ ਜਗ੍ਹਾ ਤੋਂ ਖਾਧੀ ਆ, ਨਹੀਂ ਫਰਕ।
ਦਸ ਸਾਲ ਤੋਂ ਯਾਨੀ ਲਗਾਤਾਰ ਦਵਾਈ ਖਾ ਰਹੇ ਹੈ ਨਾ?
ਹਾਂਜੀ, ਇਸ ਟਾਈਮ ਤਾਂ ਕੁਛ ਨਹੀਂ ਹੁੰਦਾ, ਝੁਕ ਵੀ ਨਹੀਂ ਹੁੰਦਾ ਸੀਗਾ ਥੱਲਿਓਂ, ਜ਼ਮੀਨ ਤੋਂ ਕੋਈ ਚੀਜ਼ ਨਹੀਂ ਚੱਕ ਸਕਦੀ ਸੀ।
ਓਕੇ, ਠੀਕ ਹੈ ਜੀ। ਠੀਕ ਹੈ ਜੀ।
ਇੱਥੋਂ ਮੈਂ ਭਾਜੀ ਸਹੀ ਆ।
ਤੇ ਇੱਥੇ ਹੁਣ ਤੁਸੀਂ ਕਿੰਨੀ ਵਾਰ ਦਵਾਈ ਲੈਣਾ ਹੈ ਗੁਰੂ ਨਾਨਕ ਚੈਰਿਟੀ ਫੈਂਸੀ ਲੈਬੋਰਟਰੀ?
ਇਸ ਅੱਜ ਤੀਜੀ ਵਾਰ ਲੈਣ ਆਈ ਆ।
ਤੀਜੀ ਵਾਰ ਦਵਾਈ ਲੈਣ ਆਏ ਆ?
ਹਾਂਜੀ, ਪਹਿਲੀ ਵਾਰੀ 'ਚ ਮੈਨੂੰ ਬਹੁਤ ਕਾਫੀ ਫਰਕ ਲੱਗਾ ਸੀ।
ਤੇ ਅੱਜ ਤੀਜੀ ਵਾਰ ਦਵਾਈ ਲੈਣਾ, ਤੁਹਾਨੂੰ ਕਿੰਨਾ ਲੱਗਦਾ ਫਰਕ ਲੱਗਦਾ? ਹੋ ਚੁੱਕੇ ਕਿੰਨੇ ਪਰਸੈਂਟ ਫਰਕ ਫਰਕ ਲੱਗਦਾ?
ਪੂਰਾ ਭਰੋਸਾ ਆ, ਵਿਸ਼ਵਾਸ ਆ, ਬਹੁਤ ਫਰਕ ਆ ਮੈਨੂੰ ਪਹਿਲਾਂ ਨਾਲੋਂ।
ਅੱਛਾ ਅੱਛਾ, ਕਿੰਨੇ ਪਰਸੈਂਟ ਫੇਰ ਵੀ ਇਹ?
ਹਾਂਜੀ, ਸੌ ਚੋਂ ਹੈਗਾ ਹੀ ਆ ਸੌ ਪਰਸੈਂਟ ਹੀ ਫਰਕ।
ਕਿੰਨੇ ਪਰਸੈਂਟ? ਸੌ ਪਰਸੈਂਟ ਆਰਾਮ ਆ।
ਹਾਂਜੀ, ਮੇਰਾ ਸਰੀਰ ਚੱਲ ਰਿਹਾ, ਪਹਿਲਾਂ ਚੱਲਦਾ ਨਹੀਂ ਸੀ ਸਰੀਰ।
ਤੇ ਸਾ- ਅੱਛਾ, ਪਹਿਲਾਂ ਕੀ ਪ੍ਰੋਬਲਮ ਆ ਰਹੀ ਤੁਹਾਨੂੰ
ਇਹੀ ਆਂਦੀ ਸੀਗੀ ਜਾਣੀ ਕਿ ਉੱਠਣ ਮੁੰਦੇ ਵੀ ਨਹੀਂ ਉਹ ਹੁੰਦਾ ਸੀ, ਨਾ ਥੱਲੇ ਕੋਈ ਚੀਜ਼ ਚੱਕ ਹੁੰਦੀ ਸੀਗੀ, ਝੁਕਿਆ ਹੀ ਨਹੀਂ ਹੁੰਦਾ ਸੀਗਾ।
ਉੱਠਣ ਬੈਠਣ 'ਚ? ਅੱਛਾ, ਠੀਕ ਹੈ ਜੀ।
ਦਰਦਾਂ ਪੈਂਦੀਆਂ ਰਹਿੰਦੀਆਂ ਹਰ ਵੇਲੇ, ਹਰ ਵਕਤ।
ਅੱਛਾ, ਠੀਕ ਹੈ ਜੀ।
ਹਾਂਜੀ,
ਤੇ ਸੰਗਤਾਂ ਨੂੰ ਕਹਿਣਾ ਚਾਹੋਗੇ ਤੁਸੀਂ?
ਧੰਨਵਾਦ, ਸ਼ੁਕਰੀਆ ਉਹਨਾਂ ਦਾ।
ਚਲੋ ਠੀਕ ਹੈ, ਓਕੇ, ਧੰਨਵਾਦ ਜੀ।
ਹਾਂਜੀ।